ਰਾਤ Shilu ਟਰੈਕਟਰ ਕੀ ਜਿੱਤਿਆ, ਬਹੁਤ ਲੋਕਾਂ ਨੇ Shilu ਨੂੰ ਗਾਲਾਂ ਕੱਢੀਆਂ। ਕੋਈ Shilu ਕੰਜਰੀ, ਕੋਈ Shilu ਕੁੱਤਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇਹ ਹੋਰ ਨਹੀਂ ਕੋਈ ਲੋਕ, ਇਹ ਪੰਜਾਬ ਦੇ ਨੇ ਬਹੁਤ ਸਾਰੇ ਲੋਕ ਜਿਹੜੇ Shilu ਤੋਂ ਜੈਲਸੀ ਫੀਲ ਕਰਦੇ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਰਾਤ ਬਾਗੜੀਆਂ ਕੱਪ ਤੇ Shilu ਬੈਸਟ ਨਿਕਲਿਆ। ਨਿਊ ਹਾਲੈਂਡ ਟਰੈਕਟਰ ਜਿਹੜਾ Shilu ਨੇ ਜਿੱਤਿਆ। ਪਹਿਲਾਂ ਕਿਹਾ ਜਾ ਰਿਹਾ ਸੀ ਵੀ Shilu ਦੇ ਜਿਹੜੀ ਸੱਟ ਲੱਗੀ ਹੋਈ ਹੈ, Shilu ਸ਼ਾਇਦ ਨਾ ਖੇਡੇ, ਪਰ ਗਰਾਊਂਡ ਦੇ ਵਿੱਚ ਜਦੋਂ Shilu ਆ ਗਿਆ, ਪਹਿਲਾ ਮੈਚ jaggu hakamwala ਨਾਲ ਸੀ Shilu ਦਾ। ਉੱਥੇ ਬਹੁਤ ਸਾਰੇ ਜਿਹੜੇ ਜੱਫੇ jaggu hakamwala ਨੇ ਵੀ ਲਾਏ, ਤਕਰੀਬਨ ਸੱਤ ਅੱਠ ਜੱਫੇ ਲਾਏ, ਹਰੇਕ ਜੱਫੇ ਤੇ ਜਿਹੜੀਆਂ ਥਾਪੀਆਂ ਵੀ ਮਾਰੀਆਂ। ਉਸ ਤੋਂ ਬਾਅਦ Shilu ਦੁਬਾਰੇ ਅੱਧੇ ਮੈਚ ਤੋਂ ਬਾਅਦ ਖੇਡਿਆ। ਦੋਸਤੋ, ਮੈਚ ਜਿਹੜਾ jaggu hakamwala ਜਿੱਤ ਗਿਆ ਸੀ, Shilu ਉਹ ਮੈਚ ਜਿਹੜਾ ਹਾਰ ਗਿਆ ਸੀਗਾ। ਪਰ ਦੁਬਾਰੇ ਫਿਰ ਅਗਲਾ ਮੈਚ ਪਿਆ Shilu ਤੇ ਜੱਗੂ ਦਾ, ਉੱਥੇ ਸਾਰੀਆਂ ਕਸਰਾਂ ਕੱਢਤੀਆਂ। ਉੱਥੇ ਜਿਹੜੀ ਸਭ ਤੋਂ ਵੱਧ ਲੜਾਈ ਹੋਈ ਪੰਜਾਬ ਤੇ ਹਰਿਆਣੇ ਵਾਲਿਆਂ ਦੀ। ਕਮੈਂਟਾਂ ਦੇ ਵਿੱਚ ਹਰਿਆਣੇ ਵਾਲੇ ਪੰਜਾਬ ਵਾਲਿਆਂ ਨੂੰ ਪੁੱਠਾ ਬੋਲੀ ਜਾਂਦੇ ਆ ਤੇ ਜਿਹੜੇ ਪੰਜਾਬ ਵਾਲੇ ਆ ਉਹ ਹਰਿਆਣੇ ਵਾਲਿਆਂ ਨੂੰ ਪੁੱਠਾ ਬੋਲੀ ਜਾਂਦੇ ਆ। ਦੋਸਤੋ, ਉਹ ਪਲੇਅਰ ਆ, ਕੱਲ ਨੂੰ ਦੁਬਾਰੇ ਫੇਰ ਇਕੱਠੇ ਹੋ ਜਾਣਗੇ, ਉਹਨਾਂ ਨੇ ਇਕੱਠੇ ਖਾਣਾ ਪੀਣਾ, ਇਕੱਠੇ ਖੇਡਣਾ ਹੈਗਾ। ਪਰ ਤੁਸੀਂ ਆਪਸ ਦੇ ਵਿੱਚ ਭਾਈਚਾਰਾ ਜਿਹੜਾ ਖਰਾਬ ਕਰਦੇ ਹੋ। ਦੋਸਤੋ, ਆਪਾਂ ਗੱਲ ਕਰੀਏ Shilu ਦੀ, Shilu ਇਸ ਟਾਈਮ ਬਹੁਤ ਤਕੜਾ ਹੈ, Shilu ਦਾ ਕੋਈ ਤੋੜ ਨਹੀਂ ਹੈਗਾ। Shilu ਦੀ ਮਿਹਨਤ ਬਹੁਤ ਜ਼ਿਆਦਾ ਆ ਬਾਈ ਜੀ। ਮਿਹਨਤ ਵੈਸੇ ਸਾਰੇ ਕਰਦੇ ਆ, ਚਲੋ ਪੰਜਾਬ ਵਾਲੇ ਵੀ ਕਰਦੇ ਆ। ਉਹਨੂੰ ਜਿਹੜਾ ਜ਼ੋਰ ਬਖਸ਼ਿਆ ਨਾ ਰੱਬ ਨੇ, ਉਹ ਗੋਡ ਗਿਫਟਡ ਹੀ ਹੈ, ਉਹਦਾ ਕੋਈ ਤੋੜ ਨਹੀਂ ਹੈਗਾ। ਮਿਹਨਤ ਤਾਂ ਮਨੀਸ਼ ਬੁਲਾਰੇ ਵਰਗੇ ਹੋਰ ਬਥੇਰੇ ਕਰਦੇ ਆ, ਪੰਜਾਬ ਦੇ ਬਥੇਰੇ ਜਾਫੀ ਨੇ ਜਿਹੜੇ ਮਿਹਨਤ ਕਰਦੇ ਆ, ਪਰ ਉਹਨਾਂ ਦਾ ਇੱਕ ਦੌਰ ਸੀ ਜਿਹੜਾ ਲੰਘ ਗਿਆ। ਪਰ ਇਸ ਟਾਈਮ ਜਿਹੜਾ ਦੌਰ ਹੈ ਉਹ Shilu ਦਾ ਹੈ। ਜਿਹੜੀ ਸਾਰੀ ਤਾਕਤ ਬਖਸ਼ੀ ਆ ਉਹ ਪ੍ਰਮਾਤਮਾ ਦਾ ਇਸ ਵੇਲੇ ਪੂਰਾ ਹੱਥ ਹੈ Shilu ਦੇ ਉੱਤੇ। ਤੇ ਤੁਸੀਂ ਉਸ ਨੂੰ ਨੈਗੇਟਿਵ ਨਾ ਲੈ ਕੇ ਜਾਇਆ ਕਰੋ। ਜੇਕਰ ਤੁਸੀਂ ਉਸ ਬੰਦੇ ਨੂੰ ਮਿਲੋਗੇ ਨਾ, ਉਹਦਾ ਪਿੰਡ ਜਿਹੜਾ ਦਿੱਲੀ ਦੇ ਲਾਗੇ ਆ bahuakbarpur, ਤੁਸੀਂ ਜਾ ਕੇ ਵੇਖਿਓ। ਮੈਂ ਗਿਆ ਸੀ ਇੱਕ ਵਾਰ, ਇੰਨਾ ਘੈਂਟ ਬੰਦਾ ਨਾ, ਛੱਡ ਦੇ ਗੱਲਾਂ, ਉਹ ਕਿਸੇ ਨੂੰ ਜਿਹੜਾ ਪੁੱਠਾ ਨਹੀਂ ਬੋਲਦਾ ਤੇ ਹਮੇਸ਼ਾ ਕੋਈ ਵੀ ਬੰਦਾ ਉਹਨੂੰ ਘਰੇ ਮਿਲ ਕੇ ਜਾਂਦਾ ਨਾ, ਉਹਦਾ ਇੰਨਾ ਜ਼ਿਆਦਾ ਸਤਿਕਾਰ ਕਰਦਾ ਨਾ, ਹਰੇਕ ਬੰਦੇ ਨੂੰ ਕਹਿੰਦਾ ਯਾਰ ਮੈਨੂੰ ਲੋਕਾਂ ਨੇ ਚੜਾਇਆ ਹੈਗਾ, ਮੈਂ ਲੋਕਾਂ ਕਰਕੇ ਚੜਿਆਂਗਾ ਤੇ ਮੈਂ ਲੋਕਾਂ ਨੂੰ ਸਿਰ ਮੱਥੇ ਰੱਖੂੰਗਾ। ਇੰਨਾ ਘੈਂਟ ਬੰਦਾ ਯਾਰ, ਘਰੇ ਜਾਓਗੇ ਚਾਹ ਪਾਣੀ ਵਧੀਆ ਪ੍ਰੋਗਰਾਮ ਕਰਦਾ, ਇਹੋ ਜਿਹੀ ਗੱਲ ਨਹੀਂ ਹੈਗੀ, Shilu ਬੰਦਾ ਪੂਰਾ ਵਧੀਆ। ਦੂਜੀ ਗੱਲ, ਉਹਦੀ ਦੇਸੀ ਮਿਹਨਤ ਇੰਨੀ ਜ਼ਿਆਦਾ ਆ ਬਾਈ ਜੀ। ਆਪਣੇ ਜਿਵੇਂ ਜਿੰਮਾਂ ਲਾਉਂਦੇ ਆ ਨਾ, ਜਿੰਮ ਲਾਉਣ ਕਰਕੇ ਹੈ ਨਾ ਉਹਨਾਂ ਦਾ ਸਰੀਰ ਛੇਤੀ ਨਹੀਂ ਮੁੜਦਾ ਜਾਫੀਆਂ ਦਾ, ਪਰ ਉਹ ਇੰਨੀ ਜ਼ਿਆਦਾ ਨੈਚੁਰਲ ਤੇ ਦੇਸੀ ਮਿਹਨਤ ਕਰਦਾ, ਅਖਾੜੇ ਦੇ ਵਿੱਚ ਵੀ ਉਹਦਾ ਸਰੀਰ ਦਾ ਜਿਹੜਾ ਕੱਲਾ ਕੱਲਾ ਅੰਗ ਮੁੜਦਾ ਹੈਗਾ ਤੇ ਜ਼ੋਰ ਵੀ ਪੂਰਾ। ਸਰੀਰ ਦੀ ਛਾਤੀ ਛੁੱਤੀ ਚੈੱਕ ਕਰੋ ਤੁਸੀਂ ਹੈ ਨਾ, ਉਹਦੇ ਵਿੱਚ ਪੂਰਾ ਜਿਹੜੀ ਬਣੀ ਹੋਈ ਹੈ ਤੇ ਪੂਰਾ ਜ਼ੋਰ ਹੈ ਉਸ ਬੰਦੇ 'ਚ। ਬਾਕੀ ਨਿਮਰਤਾ ਬਹੁਤ ਜ਼ਿਆਦਾ ਹੈ। ਪੰਜਾਬ ਦੇ ਬਹੁਤ ਸਾਰੇ ਕਬੱਡੀ ਕੱਪਾਂ ਤੇ Shilu ਜਿਹੜਾ ਬੈਸਟ ਰਿਹਾ।
ਕੋਈ ਤੋੜ ਨਹੀਂ ਉਸ ਬੰਦਾ, ਪਰ ਸਾਡੇ ਪੰਜਾਬੀ ਇੰਨੀਆਂ ਗਾਲਾਂ ਕੱਢਦੇ ਆ ਨਾ, ਜਲਸੀ ਫੀਲ ਕਰਦੇ ਆ। ਹਰਿਆਣੇ ਵਾਲੇ ਵੀ ਕਹਿੰਦੇ ਆ, ਚਲੋ ਉਧਰੋਂ ਵੀ ਕੁਝ ਲੋਕ ਮਾੜੇ ਆ ਜਿਹੜੇ ਪੰਜਾਬੀਆਂ ਨੂੰ ਕਹਿੰਦੇ ਆ ਵੀ ਪੰਜਾਬੀ ਆ Shilu ਨੇ ਪੰਜਾਬੀਆਂ ਦਾ ਐਂ ਕਰਤਾ, ਵਾਹ ਕਰਤਾ, ਹੈਨਾ। ਤੇ ਉਧਰੋਂ ਸਾਡੇ ਪੰਜਾਬੀ ਵੀ ਕਹਿੰਦੇ ਆ। ਪਰ ਦੋਸਤੋ ਅਸਲ ਵਿੱਚ ਜੇ ਗੱਲ ਕਰੀਏ ਨਾ, ਇਸ ਵੇਲੇ Shilu ਦਾ ਕੋਈ ਤੋੜ ਨਹੀਂ ਹੈਗਾ। Shilu ਨੇ ਬਈ ਨਜ਼ਾਰਾ ਲਿਆਂਦਾ ਪਿਆ। ਪੰਜਾਬ ਵਾਲੇ ਅੰਦਰੋਂ ਅੰਦਰ ਹੀ ਚਾਹੁੰਦੇ ਆ ਵੀ Shilu ਆਵੇ ਪੰਜਾਬ ਦੇ ਕਬੱਡੀ ਕੱਪਾਂ ਤੇ ਜਿੱਤੇ ਵੀ, ਪਰ ਉਹਨਾਂ ਨੂੰ ਜਿਹੜਾ ਕਮੈਂਟਾਂ ਦੇ ਵਿੱਚ ਪੰਜਾਬ ਪ੍ਰਤੀ ਪਿਆਰ ਦਿਖਾਉਣਾ ਪੈਂਦਾ, ਤਾਂ ਜਿਹੜਾ ਇੱਕ ਦੂਜੇ ਨਾਲ ਲੜਦੇ ਰਹਿੰਦੇ ਆ। ਪਰ ਇਹ ਗੱਲ ਸਾਰੇ ਜਾਣਦੇ ਆ, ਪੰਜਾਬੀ ਵੀ ਜਾਣਦੇ, ਹਰਿਆਣੇ ਵਾਲੇ ਵੀ, Shilu ਦਾ ਇਸ ਟਾਈਮ ਜਿਹੜਾ ਕੋਈ ਤੋੜ ਨਹੀਂ ਹੈਗਾ। ਫਾਈਨਲ ਮੈਚ ਦੇ ਵਿੱਚ ਦੇਖ ਲਓ ਤੁਸੀਂ, ਪੰਦਰਾਂ ਟੱਚ ਲੈਤੇ ਤੇ ਅੱਠ ਜੱਫੇ ਲਾਏ। ਕਈ ਵਾਰ ਤਾਂ Shilu ਪੰਦਰਾਂ ਪੰਦਰਾਂ ਟੱਚ ਲੈ ਕੇ ਬਾਰਾਂ ਬਾਰਾਂ ਤੇਰਾਂ ਤੇਰਾਂ ਜੱਫੇ ਲਾ ਜਾਂਦਾ। ਤੇ ਨਾਲ ਹੀ ਵਧਾਈਆਂ ਨੇ ਬਾਈ ਬੁਰੇ ਸੀਸਰ ਵਾਲੇ ਨੂੰ, ਹੈ ਨਾ, ਉਹਨੇ ਵੀ ਬਾਈ ਨੇ ਜਿਹੜੀਆਂ ਆ ਬਹੁਤ ਵਧੀਆ ਕਬੱਡੀਆਂ ਪਾਈਆਂ, ਉਹ ਵੀ ਜਿਹੜਾ ਬੈਸਟ ਨਿਕਲਿਆ, ਨਿਊ ਹਾਲੈਂਡ ਜਿਹੜਾ ਜਿੱਤਿਆ। ਟੀਮਾਂ ਦੋਵੇਂ ਬਰਾਬਰ ਸੀ, ਆਪਾਂ ਐ ਨਾ ਕਹਿ ਦਈਏ ਹੈ ਨਾ ਵੀ ਪੰਜਾਬ ਦੀ ਟੀਮ ਜਿਹੜੀ ਘੱਟ ਸੀਗੀ, ਇੰਗਲੈਂਡ ਦੀ ਸੌਰੀ, ਉਹ ਜਿਹੜੀ ਘੱਟ ਸੀ ਜਾਂ ਹਰਿਆਣਾ ਵਾਲੀ ਜ਼ਿਆਦਾ ਤਕੜੀ ਸੀ। ਬਾਈ ਜੱਫੇ ਨਹੀਂ ਲੱਗੇ। ਸਨੀ ਕਾਲੇ ਸਿੰਘਾਂ ਵਾਲਾ ਟੌਪ ਦਾ ਜਾਫੀ ਆ, ਪਹਿਲਾਂ ਕਈ ਮੈਚਾਂ ਤੇ ਜਿਹੜਾ Shilu ਨੂੰ ਸਨੀ ਨੇ ਹਰਾਇਆ ਹੈਗਾ, ਪਰ ਇਸ ਟਾਈਮ ਚਲੋ ਉਹਦਾ ਟਾਈਮ ਨਹੀਂ ਸੀ ਜਾਂ ਉਹ ਤੋਂ ਜੱਫੀ ਨਹੀਂ ਲੱਗੇ, ਕੋਈ ਗੱਲ ਹਿਸਾਬ 'ਚ ਨਹੀਂ ਆਈ। ਦੂਜੀ ਗੱਲ bullet ਦੇ ਜਿਹੜੀ ਸੱਟ ਵੀ ਵੱਜ ਗਈ। ਪਰ ਇੱਕ ਗੱਲ ਇਹ ਆ ਵੀ Shilu ਜੀ ਦੇ ਮੂਹਰੇ ਅੜ ਜਾਂਦਾ ਇੱਕ ਵਾਰ, ਉਹਦਾ ਪੂਰਾ ਜ਼ੋਰ ਜਿਹੜਾ ਆ ਮਰਾ ਕੇ ਛੱਡਦਾ, ਅਗਲੀ ਰੇਡ ਜਿਹੜਾ ਬੰਦਾ ਸੌਖੀ ਨਹੀਂ ਪਾਉਂਦਾ। ਇੰਨਾ ਜ਼ੋਰ ਹੈਗਾ ਬਾਈ Shilu ਦੇ ਵਿੱਚ। ਬਾਕੀ ਚਲੋ ਕੋਈ ਨਹੀਂ, ਦੋਵੇਂ ਟੀਮਾਂ ਆਪਣੀਆਂ ਸੀ, ਪੰਜਾਬ ਦੇ ਖਿਡਾਰੀ ਉਧਰ ਵੀ ਖੇਡ ਰਹੇ ਸੀ, ਹਰਿਆਣੇ ਦੇ ਇੱਕ ਦੋ ਖਿਡਾਰੀ ਜਿਹੜੇ ਉਧਰ ਵੀ ਖੇਡ ਰਹੇ ਸੀ, ਕੋਈ ਚੱਕਰ ਨਹੀਂ ਹੁੰਦਾ। ਬਾਕੀ ਬਾਈ ਨੈਗੇਟਿਵਿਟੀ ਨਾ ਫੈਲਾਇਆ ਕਰੋ ਯਾਰ। Shilu ਤੇ buria sinsar ਨੂੰ ਜਿਹੜਾ ਵਧਾਈਆਂ ਹੈ ਨਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।